ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਲੈ ਜਾਏ ਸਿਰ ਦਸਤਾਰ ਕੋਈ ਨਾ। ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਲੈ ਜਾਏ ਸਿਰ ਦਸਤਾਰ ਕੋਈ ਨਾ। ਨਾ ਡਰ ਸਾਨੂੰ ਕੋਈ ਵੈਰੀਆ, ਨਾ ਡਰ ਸਾਨੂੰ ਕੋਈ ਵੈਰੀਆ, ਵੇਖਿਆ ਤੂੰ ਅੱਖਾਂ ਕੱਢ ਵੇ। ਈਣ ਨਾ ਕਬੂਲ ਤੇਰੀ ਵੈਰੀਆ, ਈਣ ਨਾ ਕਬੂਲ ਤੇਰੀ ਵੈਰੀਆ, ਪੋਟਾ ਪੋਟਾ ਦੇ ਭਾਵੇਂ ਵੱਢ ਵੇ। ਡਰਾ ਸਕੇ ਸਾਨੂੰ ਲਲਕਾਰ ਕੋਈ ਨਾ, ਡਰਾ ਸਕੇ ਸਾਨੂੰ ਲਲਕਾਰ ਕੋਈ ਨਾ। ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਪੰਥ ਹੈ ਪਿਆਰਾ ਪਰਿਵਾਰ ਕੋਈ ਨਾ। ਭੁੱਲਣਾ ਨਾ ਸਾਕਾ ਸਰਹੰਦ ਦਾ, ਨੀਹਾਂ ਵਿੱਚ ਦਿੱਤੇ ਜੋ ਚਿੰਨ੍ਹ ਵੇ। ਭੁੱਲਣਾ ਨਾ ਸਾਕਾ ਸਰਹੰਦ ਦਾ, ਨੀਹਾਂ ਵਿੱਚ ਦਿੱਤੇ ਜੋ ਚਿੰਨ੍ਹ ਵੇ। ਪੰਥ ਲਈ ਜਿਨ੍ਹਾਂ ਜਾਨਾਂ ਵਾਰੀਆਂ, ਭੁੱਲਣਾ ਨਾ ਕਦੇ ਇੱਕ ਛਿਨ ਵੇ। ਪੰਥ ਲਈ ਜਿਨ੍ਹਾਂ ਜਾਨਾਂ ਵਾਰੀਆਂ, ਭੁੱਲਣਾ ਨਾ ਕਦੇ ਇੱਕ ਛਿਨ ਵੇ। ਡਰਾ ਸਕੇ ਸਾਨੂੰ ਸਰਕਾਰ ਕੋਈ ਨਾ, ਡਰਾ ਸਕੇ ਸਾਨੂੰ ਸਰਕਾਰ ਕੋਈ ਨਾ। ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਪੰਥ ਹੈ ਪਿਆਰਾ ਪਰਿਵਾਰ ਕੋਈ ਨਾ। ਜਿੱਤਦੇ ਨਾ ਜੋ ਮੌਤ ਕੋਲੋਂ ਡਰਦੇ, ਬਹਾਦਰ ਤਾਂ ਇੱਕ ਵਾਰ ਮਰਦੇ। ਜਿੱਤਦੇ ਨਾ ਜੋ ਮੌਤ ਕੋਲੋਂ ਡਰਦੇ, ਬਹਾਦਰ ਤਾਂ ਇੱਕ ਵਾਰ ਮਰਦੇ। ਚਿੜੀ ਦਿਲ ਕੁੱਦਣੋਂ ਮੈਦਾਨ ਡਰਦੇ, ਬਹਾਦਰ ਮੈਦਾਨ ਮਰ ਸਰ ਕਰਦੇ। ਚਿੜੀ ਦਿਲ ਕੁੱਦਣੋਂ ਮੈਦਾਨ ਡਰਦੇ, ਬਹਾਦਰ ਮੈਦਾਨ ਮਰ ਸਰ ਕਰਦੇ। ਆਤਮਾ ਨੂੰ ਮਾਰੇ ਹਥਿਆਰ ਕੋਈ ਨਾ, ਆਤਮਾ ਨੂੰ ਮਾਰੇ ਹਥਿਆਰ ਕੋਈ ਨਾ। ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਪੰਥ ਹੈ ਪਿਆਰਾ ਪਰਿਵਾਰ ਕੋਈ ਨਾ। ਦਸਮ ਪਿਤਾ ਦਾ ਦੀਦਾਰ ਕਰਦੇ, ਜੋ ਦਲੇਰ ਸ਼ੇਰਾਂ ਨੂੰ ਪਿਆਰ ਕਰਦੇ। ਦਸਮ ਪਿਤਾ ਦਾ ਦੀਦਾਰ ਕਰਦੇ, ਜੋ ਦਲੇਰ ਸ਼ੇਰਾਂ ਨੂੰ ਪਿਆਰ ਕਰਦੇ। ਹੱਕ ਦਿਖਾਓ ਧੀ ਭੈਣ ਬਚਾਓ, ਗਊ ਗਰੀਬਾਂ ਦਾ ਸਤਿਕਾਰ ਕਰਦੇ। ਹੱਕ ਦਿਖਾਓ ਧੀ ਭੈਣ ਬਚਾਓ, ਗਊ ਗਰੀਬਾਂ ਦਾ ਸਤਿਕਾਰ ਕਰਦੇ। ਗੁਰੂ ਗੋਬਿੰਦ ਸਿੰਘ ਜਿਹਾ ਸੰਗਰੂਰ ਵੀ, ਗੁਰੂ ਗੋਬਿੰਦ ਸਿੰਘ ਜਿਹਾ ਸੰਗਰੂਰ ਵੀ, ਕਰੇ ਉਪਕਾਰ ਕੋਈ ਨਾ। ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਲੈ ਜਾਏ ਸਿਰ ਦਸਤਾਰ ਕੋਈ ਨਾ। ਪੰਥ ਹੈ ਪਿਆਰਾ ਪਰਿਵਾਰ ਕੋਈ ਨਾ, ਪੰਥ ਹੈ ਪਿਆਰਾ ਪਰ।